ਜੋ ਮਾਨਯੋਗ ਪੰਜਾਬ ਸਰਕਾਰ ਵੱਲੋਂ ਮਿਸ਼ਨ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ, ਉਹਦੇ ਤਹਿਤ ਐਸਐਸਪੀ ਸਾਹਿਬ ਕਪੂਰਥਲਾ ਸ਼੍ਰੀ ਗੌਰਵ ਤੂਰਾ ਜੀ ਆਈਪੀਐਸ ਜੀ ਵੱਲੋਂ ਜੋ ਨਸ਼ਿਆਂ ਦੇ ਖਿਲਾਫ ਕਾਰਵਾਈ ਕਰਨ ਲਈ ਹਦਾਇਤਾਂ ਜਾਰੀ ਕੀਤੀਆਂ ਹਨ, ਉਹਦੇ ਤਹਿਤ ਕਾਰਵਾਈ ਕਰਦੇ ਹੋਏ ਸਾਡਾ ਸਬ ਡਿਵੀਜ਼ਨ ਭੁਲੱਥ ਨੂੰ ਕੱਲ੍ਹ ਬਹੁਤ ਵੱਡੀ ਕਾਮਯਾਬੀ ਮਿਲੀ, ਜਦੋਂ ਸਾਡੇ ਹਾਈਟੈਕ ਨਾਕੇ ਦੇ ਉੱਪਰ ਚੈਕਿੰਗ ਦੌਰਾਨ ਸਾਡੇ ਏਐਸਆਈ ਲਖਵਿੰਦਰ ਸਿੰਘ ਦੀ ਟੀਮ ਨੇ ਇੱਕ ਮੋਟਰਸਾਈਕਲ ਸਵਾਰ ਦੋ ਜਿਹੜੇ ਵਿਅਕਤੀ ਆ, ਉਹਨਾਂ ਨੂੰ ਕਾਬੂ ਕੀਤਾ ਤੇ ਜਿਨ੍ਹਾਂ ਨੂੰ ਕਾਬੂ ਕਰਕੇ ਜਦੋਂ ਉਹਨਾਂ ਨੂੰ ਚੈਕਿੰਗ ਕੀਤੀ ਗਈ ਤਾਂ ਮੋਟਰਸਾਈਕਲ ਦੇ ਵਿੱਚੋਂ ਜਿਹੜੀ 500 ਗ੍ਰਾਮ ਦੇ ਕਰੀਬ ਹੈਰੋਇਨ ਬਰਾਮਦ ਹੋਈ ਹੈ ਤੇ ਜਿਹਦੇ ਵਿੱਚ ਜਿਹੜਾ ਮੌਕੇ ਦੇ ਉੱਤੇ ਰਾਜਪ੍ਰੀਤ ਵਾਸੀ ਚੱਕ ਡੋਗਰਾ, ਥਾਣਾ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜਿਹੜਾ ਫੜਿਆ ਗਿਆ। ਦੂਸਰਾ ਜਿਹੜਾ ਇਹਨਾਂ ਦਾ ਨਾਲ ਦਾ ਸਾਥੀ ਸੀਗਾ, ਉਹ ਹਨੇਰੇ ਦਾ ਫਾਇਦਾ ਲੈ ਕੇ ਤੇ ਅੱਗੇ ਪਿੱਛੇ ਹੋ ਗਿਆ ਤੇ ਜਿਹਦੇ ਲਈ ਪੁਲਿਸ ਪਾਰਟੀ ਕਾਫੀ ਦੇਰ ਪਿੱਛਾ ਕੀਤਾ, ਪਰ ਉਹ ਭੱਜਣ ਵਿੱਚ ਕਾਮਯਾਬ ਹੋ ਗਿਆ। ਬਟ ਜਿਹੜਾ ਉਹ ਸਾਥੀ ਆ, ਉਹ ਵੀ ਅਸੀਂ ਇਹਦੇ ਮੁਕੱਦਮੇ ਦੇ ਵਿੱਚ ਨੋਮੀਨੇਟ ਕੀਤਾ ਹੈਗਾ, ਜਿਹੜਾ ਮਹਿੰਗਾ ਸਿੰਘ ਪੁੱਤਰ ਭਾਗ ਸਿੰਘ ਵਾਸੀ ਸਰਨਦੇਵ ਅਜਨਾਲਾ ਅੰਮ੍ਰਿਤਸਰ ਦਾ ਹੈਗਾ ਹੈ ਤੇ ਉਹਨੂੰ ਵੀ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇਗਾ। ਅਤੇ ਇਸ ਰਿਕਵਰੀ ਤੇ ਅਸੀਂ ਮੁਕੱਦਮਾ ਨੰਬਰ 59 ਅਧੀਨ ਧਾਰਾ 21 61 85 ਐਨਡੀਪੀਐਸ ਐਕਟ ਥਾਣਾ ਢਿਲਵਾਂ ਵਿਖੇ ਦਰਜ ਰਜਿਸਟਰ ਕੀਤਾ ਹੈ ਅਤੇ ਅੱਗੇ ਇਹਦੀ ਡੂੰਘਾਈ ਨਾਲ ਤਫਤੀਸ਼ ਕਰ ਰਹੇ ਹਾਂ ਕਿ ਇਹ ਜਿਹੜੀ ਹੈਗੀ ਹੈ ਹੈਰੋਇਨ ਕਿੱਥੋਂ ਲੈ ਕੇ ਆਏ ਸੀ ਤੇ ਅੱਗੇ ਇਹਦੇ ਕਿੱਥੇ ਕਿੱਥੇ ਲਿੰਕ ਹੈ। ਜਿਹੜਾ ਰਾਜਪ੍ਰੀਤ ਸਿੰਘ ਆ, ਇਹ ਜੁਵਨਾਈਲ ਹੋਣ ਕਰਕੇ ਜਿਹੜਾ ਇਹਨੂੰ ਕੱਲ੍ਹ ਅਦਾਲਤ ਵਿੱਚ ਪੇਸ਼ ਕਰਵਾ ਕੇ ਤੇ ਇਹਨੂੰ ਜੁਵਨਾਈਲ ਹੋਮ ਦੇ ਵਿੱਚ ਹੁਸ਼ਿਆਰਪੁਰ ਜਿਹੜਾ ਭੇਜ ਦਿੱਤਾ ਗਿਆ ਹੈ। ਉਸ ਤੋਂ ਇਲਾਵਾ ਇਹਦੇ ਨਾਲ ਨਾਲ ਕੱਲ੍ਹ ਬੇਗੋਵਾਲ ਪੁਲਿਸ ਨੂੰ ਵੀ ਇੱਕ ਬੜੀ ਵੱਡੀ ਕਾਮਯਾਬੀ ਮਿਲੀ ਹੈ, ਜਦੋਂ ਉਹਨਾਂ ਦੇ ਬੇਗੋਵਾਲ ਥਾਣੇ ਦੇ ਏਐਸਆਈ ਪ੍ਰਗਟ ਸਿੰਘ ਨੇ ਆਪਣੇ ਪੁਲਿਸ ਪਾਰਟੀ ਦੇ ਨਾਲ ਬੇਗੋਵਾਲ ਤੋਂ ਅਕਬਰਪੁਰ ਨੂੰ ਗਸ਼ਤ ਕਰ ਰਹੇ ਸੀ ਤਾਂ ਰਸਤੇ ਦੇ ਵਿੱਚ ਇੱਕ ਵਿਅਕਤੀ ਸ਼ੰਭੂ ਕੁਮਾਰ ਵਾਸੀ ਜਿਹੜਾ ਬਿਹਾਰ ਹੈਗਾ ਤੇ ਅੱਜ ਕੱਲ੍ਹ ਉਹ ਜਿਹੜਾ ਇੱਥੇ ਬੇਗੋਵਾਲ ਹੀ ਰਹਿ ਰਿਹਾ, ਉਹਨੂੰ ਸ਼ੱਕ ਦੀ ਬਿਨਾ ਤੇ ਕਾਬੂ ਕੀਤਾ ਤੇ ਜਦੋਂ ਚੈਕਿੰਗ ਕੀਤੀ ਤਾਂ ਉਸ ਪਾਸੋਂ ਜਿਹੜਾ ਹੈਗਾ 500 ਗ੍ਰਾਮ ਗਾਂਜਾ ਬਰਾਮਦ ਹੋਇਆ, ਜਿਸ ਤੇ ਉਸ ਦੇ ਖਿਲਾਫ ਮੁਕੱਦਮਾ ਨੰਬਰ 57 ਅਧੀਨ ਧਾਰਾ 20 ਐਨਡੀਪੀਐਸ ਐਕਟ ਥਾਣਾ ਬੇਗੋਵਾਲ ਦਰਜ ਰਜਿਸਟਰ ਕੀਤਾ ਗਿਆ ਅਤੇ ਜਿਸ ਨੂੰ ਅੱਜ ਪੇਸ਼ ਕਰਕੇ ਇਹਦਾ ਰਿਮਾਂਡ ਹਾਸਲ ਕੀਤਾ ਜਾ ਰਿਹਾ, ਜਿਸ ਪਾਸੋਂ ਵੀ ਪੁੱਛਗਿੱਛ ਕੀਤੀ ਜਾ ਰਹੀ ਹੈ ਕਿ ਇਹ ਗਾਂਜਾ ਕਿੱਥੋਂ ਆਇਆ ਸੀ ਤੇ ਇਹ ਅੱਗੇ ਇਹਦਾ ਕੀ ਨੈਟਵਰਕ ਹੈਗਾ, ਉਹਦੇ ਬਾਰੇ ਪੂਰੀ ਡੂੰਘਾਈ ਨਾਲ ਜਾਂਚ ਕਰ ਰਹੇ ਹਾਂ।